ਹੋਰ ਹੈੱਡ ਸਾਹਿਬ, ਕੀ ਹਾਲ ਚਾਲ ਆ?
ਠੀਕ ਹੈ, ਠੀਕ ਹੈ। ਹੋਰ ਸ਼ੇਰਾ, ਠੀਕ ਹੈ?
ਹਾਂਜੀ, ਹਾਂਜੀ।
ਕੀ ਹੁਕਮ ਆ?
ਆਹ ਵਲਗਣ ਕਰਾਉਣਾ ਸੀਗਾ ਗਾਂਹ ਪਸ਼ੂਆਂ ਦਾ ਸਾਰਾ, ਗਾਂਹ ਉਹ ਧੁਰ ਤੇ।
ਆਹਾ।
ਹਾਂ, ਉਹ ਸਾਰਾ ਗਾਂਹ ਤੇ।
ਵਲਗਣ ਤਾਂ ਤੇਰਾ ਹੋਣ ਵਾਲਾ ਹੀ ਹੈ ਵੈਸੇ ਤੇ। ਕਿੰਨੀ ਕੁ ਲੰਬਾਈ ਹੈ ਇਹਦੀ?
ਹੈਗੀ ਆ 500 ਫੁੱਟ।
500 ਫੁੱਟ?
ਹਾਂਜੀ।
ਐਂ ਕਰੀਂ ਫਿਰ ਸ਼ੇਰਾ, ਸਫੈਦੇ ਲੱਗੇ ਆਪਣੇ?
ਸਫੈਦੇ ਲੱਗੇ ਆ, ਹਾਂਜੀ, ਢੇੜੇ ਤੇ ਵਾਧੂ ਲੱਗੇ ਆ।
15-20 ਟੰਬੇ ਵਢਾ ਲਈਂ ਮੋਟੇ ਮੋਟੇ ਜਿਹੇ।
ਟੰਬੇ?
ਹਾਂ।
ਟੰਬੇ ਕੀ ਕਰਨੇ ਆ? ਕੱਢਣੀ ਤਾਂ ਕੰਧ ਆ ਇੱਥੇ ਸਾਰੀ।
ਓ ਭਰਾਵਾ, ਲੰਬਾਈ ਜ਼ਿਆਦੇ ਆ, ਸਪੋਰਟਾਂ ਨਹੀਂ ਲਾਉਣੀਆਂ?
ਸਪੋਰਟਾਂ ਕਿੰਨਾ ਕੁ ਚਿਰ ਖੜਨਗੀਆਂ?
ਯਾਰ, ਸਪੋਰਟਾਂ ਐਂਡ ਤੇ ਕਰ ਦੂੰਗਾ ਸਾਲ ਚ ਸਾਰੀ ਮੈਂ, ਕੇਰਾਂ ਸਪੋਰਟਾਂ ਨਾਲ ਹੀ ਠੱਲ ਦਿੰਦੇ ਅਸੀਂ ਤਾਂ। ਪਤੰਦਰਾ ਲੰਬਾਈ ਨਹੀਂ ਵੇਂਹਦਾ ਕੰਧ ਦੀ, ਜਦਾਈ ਕਰੀ ਜਾਂਦਾ ਮੇਰੇ ਨਾਲ, ਜਦਾਈ ਕਰੀ ਜਾਂਦਾ।
ਤੇ ਨਾਲ ਗੱਲ ਤਾਂ ਸੁਣੋ, ਭੱਜੇ ਜਾਂਦੇ ਤੁਸੀਂ ਤਾਂ।
ਹਾਂ ਹਾਂ, ਦੱਸ।
ਉਹ ਆਪਾਂ ਕਮਰੇ ਵੀ ਪਵਾਉਣੇ ਸੀਗੇ ਦੋ ਇੱਥੇ ਵਲਗਣ 'ਚ।
ਹਾਂ, ਫੀਡ ਫੂਡ ਵਾਸਤੇ ਪੈ ਜਾਣ ਹੈ ਚੰਗਾ।
ਹਾਂ, ਹਾਂ।
ਘਰੇ ਤਾਂ ਚੂਹੇ ਨਹੀਂ ਟਿਕਣ ਦਿੰਦੇ ਮੁੜ ਕੇ।
ਇਹ ਗੱਲ ਤਾਂ ਹੈ ਤੁਹਾਡੀ।
ਕਮਰੇ ਪਾ ਦਿਆਂਗੇ, ਕਮਰੇ ਵੀ ਤੇਰੇ ਸ਼ੇਰਾ, ਕਮਰਿਆਂ ਦੇ ਵੀ ਬਹੁਤ ਮਾਹਰ ਆ ਅਸੀਂ। ਆ ਜਾ, ਤੈਨੂੰ ਕੰਮ ਚੈੱਕ ਕਰਾ ਦੇਣਾ ਜਿੱਥੇ ਮੈਂ ਕਰੀ ਜਾਂਦਾ। ਤੁਹਾਡਾ ਮਨ ਨਹੀਂ ਖੜਦਾ ਸਾਰੇ ਟੱਬਰ ਦਾ ਮੈਨੂੰ ਲੱਗਦਾ। ਕੰਮ ਚੈੱਕ ਤੇ।
ਆ ਗਿਆ, ਆ ਗਿਆ, ਚਲੋ।
ਮਣ ਕਿਹੜਾ ਖੜਾਉਂਦੇ ਸਾਰਾ ਟੱਬਰ ਪਤੰਦਰ, ਇਹ ਵੀ ਨਾ ਬਾਹਲੇ ਵਹਿਮੀ ਪਰਿਵਾਰ ਹੈ ਤੁਸੀਂ, ਥੋੜ੍ਹੇ ਨਹੀਂ। ਆਹ ਵੇਖ, ਇੱਥੇ ਪਾਉਣੀ ਅਸੀਂ ਕੋਠੀ ਵੱਡੀ। ਤੇ ਆਹ ਪਰਸੋਂ ਕੰਮ ਸ਼ੁਰੂ ਕੀਤਾ ਲੈਟਰੀਨ ਦਾ, ਵਲਗਣ ਵੇਖ ਲੈ, ਸਾਰਾ ਸਾਲ ਚ ਖੜਾ ਤੇ ਬਿਨਾਂ ਗਾਰੇ ਤੋਂ ਖੜਾ ਨਾਲ।
ਬਿਨਾਂ ਗਾਰੇ?
ਹਾਂ, ਅਸੀਂ ਜਾਤ ਦੇ ਤਰਖਾਣ ਹੁੰਨੇ ਆ, ਇਹ ਮਾਮੂਲੀ ਨਹੀਂ ਜਿਹੜਾ ਕੋਈ ਆਮ ਜਾਤਾਂ ਵਾਲੇ ਮਿਸਤਰੀ ਬਣੇ ਫਿਰਦੇ, ਉਹ ਨਹੀਂ ਗੇ ਅਸੀਂ। ਬਿਨਾਂ ਗਾਰੇ ਤੋਂ ਠੱਲ ਕੇ ਵਿਖਾਏ ਕੋਈ। ਉਹ ਆਂਹਦੇ, ਬਾਈ ਜੀ ਪਹਿਲਾਂ ਲੈਟਰੀਨ ਦਾ ਕਰ ਦਿਓ ਵਲਗਣ, ਵੀ ਔਖੇ ਬਹੁਤ ਆ, ਤੇ ਕੋਠੀ ਚਲੋ ਉਦੂੰ ਬਾਅਦ ਸ਼ੁਰੂ ਕਰ ਲਿਆ ਜੀ। ਪਰਸੋਂ ਹੁਣ ਕੋਠੀ ਦੀਆਂ ਨੀਆਂ ਪਟਾ ਕੇ ਤੇ ਸ਼ੁਰੂ ਕਰ ਦੇਣੀ ਹੈ ਤੇ ਆਹ ਵਲਗਣ ਚੈੱਕ ਕਰ ਲਾ।
ਕੋਠੀ ਦੀ ਗਾਰੰਟੀ ਕਿੰਨੇ ਟਾਈਮ ਦੀ ਹੋਊਗੀ?
ਗਾਰੰਟੀ ਜਿੰਨਾ ਚਿਰ ਯਾਰ ਜਵਾਕ ਮਰ ਜੇ ਤੜਾਗੀ ਨਹੀਂ ਟੁੱਟਦੀ, ਸਾਡਾ ਤਾਂ ਉਹ ਕੰਮ।
ਅੱਛਾ।
ਹਾਂ, ਆਹ ਵੇਖ ਲਾ ਹੁਣ ਸਾਲ ਚ ਆ ਨਾ।
ਹਾਂ।
ਟੰਬੇ ਦੀ ਸਪੋਰਟ ਹੈਗੀ ਕੋਈ? ਸਾਰੇ ਕੱਢਤੇ ਮੈਂ। ਐਂਡ ਤੇ ਤੈਨੂੰ ਦੱਸਿਆ ਵੀ ਸਾਰੇ ਕੱਢ ਦਿੰਦਾ ਹੁੰਦਾ ਮੈਂ। ਕੇਰਾਂ ਲਾਉਣੀ ਪੈਂਦੀ ਲੰਬਾਈ ਤੇ। ਤੁਸੀਂ ਸਮਝਦੇ ਨਹੀਂ ਗੱਲ।
ਹੁਣ ਕੰਮ ਕਦੋਂ ਤੋਂ ਸ਼ੁਰੂ ਕਰੋਗੇ, ਐਂ ਦੱਸੋ ਫਿਰ।
ਕੰਮ ਕੱਲ੍ਹ ਨੂੰ ਕਰ ਦਿੰਨੇ ਬਸ। ਗਾਰਾ ਗੁਰਾ ਕਿ ਸੀਮੈਂਟ ਨਾਲ ਕੱਢਣੀ ਕਿ ਗਾਰੇ ਨਾਲ?
ਸੀਮੈਂਟ ਨਾਲ ਕੱਢਾਂਗੇ ਹੁਣ, ਸੀਮੈਂਟ ਨਾਲ ਖੜ ਜਾਂਦੀ ਵਾਹਵਾ ਚਿਰ।
ਸੀਮੈਂਟ ਨਾਲ ਕੱਢਣੀ ਆ? ਸੀਮੈਂਟ ਨਾਲ ਤੁਹਾਡਾ ਖਰਚਾ ਵੱਧ ਜੂਗਾ।
ਖਰਚੇ ਦਾ ਕੋਈ ਚੱਕਰ ਨਹੀਂ, ਖਰਚੇ ਦੀ ਟੈਨਸ਼ਨ ਨਾ ਲਓ।
ਤੇ ਐਂ ਕਰ ਖਾਂ ਯਾਰ, ਮੈਂ ਬਿਨਾਂ ਗਾਰੇ ਤੋਂ ਹੀ ਕੱਢ ਦਿੰਨਾ, ਮਿਸਤਰੀ ਕੌਣ ਆਖੂ ਸਾਨੂੰ?
ਬਿਨਾਂ ਗਾਰੇ ਤੋਂ?
ਹਾਂ, ਬਿਨਾਂ ਗਾਰੇ ਸੀਮੈਂਟ ਤੋਂ ਹੀ ਇੱਟਾਂ ਚਿਣ ਦਿੰਨੇ ਬਸ, ਪਸ਼ੂ ਕਿਹੜਾ ਭੱਜਣਗੇ।
ਹਨੇਰੀ ਦੇ ਵਿੱਚ ਇੱਟਾਂ ਉੱਡੀਆਂ ਫਿਰਨ ਸਾਡੀਆਂ।
ਤੇ ਸਪੋਰਟਾਂ ਕਾਹਦੇ ਤੇ ਮੰਗਾਈਆਂ ਤੇ ਸਪੋਰਟਾਂ ਲਾਊਂਗਾ ਨਾਲ।
ਸਪੋਰਟਾਂ ਤਾਂ ਫਿਰ ਸਾਰੀ ਉਮਰ ਹੀ ਰੱਖਣੀਆਂ ਪੈਣਗੀਆਂ।
ਤੇ ਲੱਗੀਆਂ ਰਹਿਣਗੀਆਂ, ਸਫੈਦੇ ਤੂੰ ਕੀ ਕਰਨੇ ਯਾਰ, ਖੜੀਆਂ ਰਹਿਣ ਦੇ ਸਪੋਰਟਾਂ। ਵਾਹ ਬਈ ਵਾਹ, ਸਪੋਰਟਾਂ ਇਹਨੇ ਚੁੱਲ੍ਹੇ 'ਚ ਲਾਉਣੀਆਂ। ਲੈ ਦੱਸ ਵੀ ਸਪੋਰਟਾਂ ਹੀ ਆ 12, ਤੇਰੀ ਕੰਧ ਬਿਨਾਂ ਗਾਰੇ ਤੋਂ, ਤੇਰਾ ਖਰਚਾ ਕਿੰਨਾ ਬਚਣਾ ਉਹ ਵੀ ਵੇਖ। ਖੜਦਾ ਮਣ ਕਿ ਨਹੀਂ ਹੁਣ, ਜਾਵਾਂ ਕੰਮ ਤੇ ਮੈਂ।
ਤਾਂ ਮੈਂ ਸੋਚ ਕੇ ਦੱਸੂਗਾ ਮਿਸਤਰੀ ਨੂੰ।
ਚੰਗਾ, ਤੁਸੀਂ ਨਹੀਂ ਬਣਾ ਸਕਦੇ ਕੁਛ।